ਲੋਕਾਂ ਦਾ ਕੰਮ ਹੈ ਅੰਦਾਜ਼ੇ ਲਾਉਣੇ, ਕਹਿਣ ਇਹ ਨਹੀਂ ਕੁਝ ਕਮਾਉਂਦੇ ਹੋਣੇ। ਐਵੇਂ ਹੀ ਜੱਜ ਨਾ ਕਰੀ ਜਾਓ ਭਾਈ, ਕਈਆਂ ਦਾ ਘਰ ਚਲਾਈਦਾ। ਹਰ ਮਹੀਨੇ 300 ਤਾਂ ਅੰਬਾਨੀ ਦੇ ਖਾਤੇ ਪਾਈਦਾ। ਚੜ੍ਹੇ ਮਹੀਨੇ 300 ਤਾਂ ਅੰਬਾਨੀ ਦੇ ਖਾਤੇ ਪਾਈਦਾ। ਦੇਖਣ ਨੂੰ ਵੀਡੀਓ ਰੀਲਾਂ ਟਾਈਮ ਹੈ ਖੁੱਲ੍ਹਾ, ਤਾਈਂ ਕਈ ਘਰਾਂ ਵਿੱਚ ਬਲਦਾ ਚੁੱਲ੍ਹਾ। ਵੇਹਲ ਨਹੀਂ ਸਿਰ ਖੁਰਕਣ ਦੀ, ਸਾਰਾ ਦਿਨ ਨੈੱਟ ਚਲਾਈਦਾ। ਹਰ ਮਹੀਨੇ 300 ਤਾਂ ਅੰਬਾਨੀ ਦੇ ਖਾਤੇ ਪਾਈਦਾ। ਬਈ ਚੜ੍ਹੇ ਮਹੀਨੇ 300 ਤਾਂ ਅੰਬਾਨੀ ਦੇ ਖਾਤੇ ਪਾਈਦਾ।